ਜਮੀਤ ਵਿੱਚ ਮੈਂ ਬੋਲ ਰਹੀ ਹਾਂ ਉਸ ਸੀਨ ਤੁਹਾਡੀਆਂ ਅੱਖਾਂ ਮੁਰਿਆਉਣਾ ਚਾਹੀਦਾ ਹੈ ਇਮੇਜਿਨ ਕਰੋ ਛੇਪੂ ਦੀ ਰਾਤ ਹੈ ਗੁਰੂ ਸਾਹਿਬ ਤੁਰ ਕੇ ਜਾਂਦੇ ਆ ਕਿਲੇ ਦਾ ਦਰਵਾਜ਼ਾ ਖੋਲਦੇ ਆ ਸੋ ਸਿੱਖ ਭਾਈ ਉਦੇਸ ਸਿੰਘ ਦੇ ਨਾਲ ਬਾਹਰ ਨਿਕਲਦੇ ਆ ਮਤਾਵਾ ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਭਾਈ ਦੁੰਨਾ ਸਿੰਘ ਹੰਡੂਰੀਆ ਦੇ ਨਾਲ ਕੁਝ ਸਿੱਖਾਂ ਦਾ ਜੱਥਾ ਭਾਈ ਆਲਮ ਸਿੰਘ ਨਚਰਾਂ ਦੀ ਕਮਾਨ ਹੇਠ ਜਾਂਦਾ ਤੇ ਕੁਝ ਸਿੱਖ ਭਾਈ ਜੈਤਾ ਜੀ ਭਾਈ ਜੀਵਨ ਸਿੰਘ ਜੀ ਦੇ ਨਾਲ ਬਾਹਰ ਨਿਕਲਦੇ ਆ ਹੁਣ ਸਰਦ ਰੋਤ ਸਿੱਖ ਬਹੁਤ ਕੀ ਪਿਆਸੀ ਹੈ ਮੀ ਵਰ ਰਿਹਾ ਪਹਾੜੀ ਰਸਤਾ ਸੰਗਣੀ ਤੁੰਦ ਕੀਰਤਪੁਰ ਵੱਲ ਨੂੰ ਨਿਕਲ ਪਏ ਵਰਤੇ ਵਿੱਚ ਸਿੱਖ ਮਾਸੂਮ ਬੱਚੇ ਮਤਾਵਾ ਤੁਰੇ ਜਾ ਰਿਹਾ ਤੇ ਆਲੇ-ਦਾਲੇ 10 ਲੱਖ ਫੌਜ ਦਾ ਘੇਰਾ ਜਿਨ੍ਹਾਂ ਨੇ ਕਸਮਾਂ ਖਾਧੀਆਂ ਕਿ ਉਹ ਉਹ ਹਮਲਾ ਨਹੀਂ ਕਰਨਗੇ ਪਹਿਲਾਂ ਗੁਰੂ ਜੀ ਕੀਰਤਪੁਰ ਸਾਹਿਬ ਪਹੁੰਚਦੇ ਜਿੱਥੇ ਉਹਨਾਂ ਨੂੰ ਉਹਨਾਂ ਦੇ ਭਤੀਜੇ ਤੇਗ ਭਦਰ ਜੀ ਦੇ ਪਰਾ ਸੂਰਜਮਲ ਦੇ ਪੋਤੇ ਹੈ ਗੁਲਾਬ ਸਿੰਘ ਤੇ ਸ਼ਾਮ ਸਿੰਘ ਉਹ ਮਿਲਦੇ ਹੈ ਗੁਰੂ ਸਾਹਿਬ ਜੀ ਹੁਕਮਨਾਮਾ ਲਿਖ ਕੇ ਉਹਨਾਂ ਦੇ ਹੱਥ ਸਿਰ ਮੋਰ ਦੀ ਰਾਜੇ ਨੂੰ ਭੇਜ ਦਿਆ ਕਿ ਇਹਨਾਂ ਦੋਨਾਂ ਨੂੰ ਗੁਜ਼ਾਰੇ ਲਈ ਕੁਝ ਜਾਗੀਰ ਦਿੱਤੀ ਜਾਵੇ। ਹੁਣ ਅੱਗੇ ਤੁਰਦਿਆਂ ਸਤਪੋ ਦੀ ਸਵੇਰ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਸਰਸਾ ਨਦੀ ਦੇ ਉੱਤੇ ਪਹੁੰਚਦੇ ਆ। ਸਤਪੋ ਯਾਨੀ ਕਿ 21 ਦਸੰਬਰ ਸਵੇਰ ਦਾ ਵਕਤ ਹੈ। ਗੁਰੂ ਸਾਹਿਬ ਜੀ ਨੇ ਆਸਾ ਜੀਤੀ ਵਾਰਤਾ ਪਾਠ ਕੀਤਾ। ਉਹ ਤੇ ਜਾਣੀ-ਜਾਣ ਸੀ ਉਹਨਾਂ ਨੂੰ ਤੇ ਪਤਾ ਸੀ ਪਰ ਸਿੰਘਾਂ ਨੂੰ ਸ਼ਾਇਦ ਨਹੀਂ ਸੀ ਪਤਾ। ਹੋ ਗਿਆ ਉਹ ਹੀ ਕੰਮ, ਹੋ ਗਿਆ ਹਮਲਾ। ਗਵਾਂ ਦੀ ਕਸਮ ਖਾਦੀ ਸੀ ਪਹਾੜੀ ਰਾਜਿਆਂ ਨੇ ਕੁਰਾਨ ਦੀ ਕਸਮ ਖਾਦੀ ਸੀ ਮੁਗਲਾਂ ਨੇ ਤੋੜਤੀਆਂ ਕਸਮਾ ਕਰਤਾ ਹਮਲਾ ਸਭ ਤੋਂ ਪਿੱਛੇ ਸਹਬਜ਼ਾਦਾ ਅਜੀਤ ਸਿੰਘ ਜੀ ਦਾ ਜੱਥਾ ਚੱਲ ਰਿਹਾ ਕਿੱਥਾਂ ਦਾ ਵਕਤ ਹੋਣਾ ਪੋ ਦਾਮੀ ਨਾ ਐਨੀ ਠੰਡੀ ਰੁੱਤ ਉਤੋਂ ਮੀਂਹ ਵਰ ਰਿਹਾ ਭੁੱਖ ਦੇ ਝੰਬੇ ਹੋਏ ਸਿੱਖ ਕਿਉਂਕਿ ਕੇਰਾ ਪਏ ਨੂੰ 8 ਮਹੀਨੇ ਹੋ ਗਏ ਸੀ ਇਹਲਾ ਹਮਲਾ ਨਿਰਮੋਹ ਗੜ ਦੀ ਪਹਾੜੀ ਦੇ ਉੱਤੇ ਹੁੰਦਾ ਅੱਜ ਵੀ ਨਿਰਮੋਹ ਗੜ ਨੂੰ ਜਾਂਦਾ ਰਾਹ ਕਿੰਨਾ ਜੰਗਲੀ ਤੇ ਭਿਆਨਕ ਹੈ ਤੇ ਸੋਚੋ ਉਦੋਂ ਦਾ ਵੇਲਾ ਕਿਹੋ ਜਿਹਾ ਹੋਊਗਾ ਸਹਿਬਜ਼ਾਦਾ ਅਜੀਤ ਸਿੰਘ ਉੱਥੇ ਹੀ ਪੈਰ ਗੱਡ ਲੈਂਦੇ ਆ ਤੇਗਾਂ ਖੜਕ ਰਹੀਆਂ ਨੇ ਅੰਮ੍ਰਿਤ ਵੇਲਾ ਅੱਜ ਦਾ ਦਿਨ ਤੇ ਬਾਕੀ ਵਹੀਰ ਅੱਗੇ ਲੰਘ ਚੁੱਕੀ ਹੈ ਜਦੋਂ ਸਹਿਬਜ਼ਾਦਾ ਅਜੀਤ ਸਿੰਘ ਪਿੱਛੇ ਰਹਿ ਜਾਂਦੇ ਆ ਤੇ ਉਦੋਂ ਪਾਈ ODE ਸਿੰਘ ਦੇ ਪੁੱਤ ਪਾਈ ਮਨੀ ਸਿੰਘ ਜੀ ਵਾਪਸ ਮੁੜਦੇ ਨੇ ਐਸਾ ਹਮਲਾ ਕਰਦੇ ਨੇ ਕਿ ਇੱਕ ਵਾਰ ਮੁਗਲ ਦੀ ਪਹਾੜੀ ਫੌਜਾਂ ਪਿੱਛੇ ਭੱਜ ਜਾਂਦੀਆਂ ਫੇਰ ਦਰਤੇ ਹੋਏ ਸਹਬਜ਼ਾਦਾ ਅਜੀਤ ਸਿੰਘ ਜੀ ਸ਼ਾਹੀ ਟਿੱਬੀ ਤੇ ਪਹੁੰਚਦੇ ਆ। ਪਿੱਛੋਂ ਦੁਸ਼ਮਣ ਫੇਰ ਹਮਲਾ ਕਰ ਦਿੰਦਾ। ਇੱਥੇ ਸਹਬਜ਼ਾਦਾ ਅਜੀਤ ਸਿੰਘ ਜੀ ਅੱਗੇ ਚਲੇ ਜਾਂਦੇ ਆ ਤੇ ਭਾਈ ਉਦੇ ਸਿੰਘ ਸਿਰਫ 50 ਸਿੱਖਾਂ ਦੇ ਨਾਲ ਰੁਕਦੇ ਆ ਘੰਟਿਆਂ ਬੱਧੀ ਮੁਗਲਾਂ ਤੇ ਪਹਾੜੀਆਂ ਦਾ ਮੁਕਾਬਲਾ ਕਰਦੇ ਆ। ਜਿਨੀ ਦੇਰ ਇਥੋਂ 10 ਕਿਲੋਮੀਟਰ ਦੂਰ ਗੁਰੂ ਸਾਹਿਬ ਜੀ ਸਰਸਾ ਨਦੀ ਦੇ ਕੰਢੇ ਤੱਕ ਪਹੁੰਚ ਜਾਂਦੇ। ਭਾਈ ਉਦੇ ਸਿੰਘ ਜੀ ਤੇ 50 ਸਿੱਖਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਦੁਸ਼ਮਣ ਦੀ ਫੌਜ ਅੱਗੇ ਆਤੀ ਹੈ ਸਰਸਾ ਦੇ ਕੰਢੇ ਉੱਧਰ ਗੁਰੂ ਸਾਹਿਬ ਆਸਾ ਦੀ ਵਾਰ ਦਾ ਪਾਠ ਕਰ ਰਿਹਾ ਉਧਰ ਨੇੜੇ ਇੱਕ ਪਿੰਡ ਆ ਛੋਟੀ ਝੱਖੀਆਂ ਜਿੱਥੇ ਭਾਈ ਜੈਤਾ ਜੀ ਤੇ ਸਿੱਖ ਕੌਮ ਦੀ ਇੱਕ ਮਹਾਨ ਬੀਬੀ ਪਿੱਖਾ ਜੀ ਜੰਗ ਲੜ ਰਹੀ ਹੈ ਨੂੰ ਜਿ ਇਤਿਹਾਸਕਾਰ ਕਹਿੰਦੇ ਆ ਕਿ ਭਾਈ ਜੈਤਾ ਜੀ ਦੀ ਸ਼ਹੀਦੀ ਜਿਹੜੀ ਚਮਕੌਰ ਦੀ ਗੜੀ 'ਚ ਹੋਈ ਹੈ ਕੁਝ ਕਹਿੰਦੇ ਆ ਕਿ ਇੱਥੇ ਝੱਖੀਆਂ ਪਿੰਡ ਦੇ ਵਿੱਚ ਹੋਈ ਹੈ ਹੁਣ ਆਪਾਂ ਇਸ ਬਹਿਸ ਦੇ ਵਿੱਚ ਨਾ ਪਈਏ ਕਿ ਕਿੱਥੇ ਸ਼ਹੀਦ ਹੋਏ ਜਿੱਥੇ ਵੀ ਸ਼ਹੀਦ ਹੋਏ ਸ਼ਹੀਦ ਹੋਏ ਉਨ੍ਹਾਂ ਪ੍ਰਤੀ ਸਾਡੇ ਮਨਾਂ ਦੇ ਵਿੱਚ ਹਮੇਸ਼ਾ ਸਤਕਾਰ ਹੈ ਅ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਸਤਿਕਾਰ ਬੀਬੀ ਪਿੱਖਾ ਜੀ ਜਿੱਤੇ ਜਿਵੇਂ ਗੱਲ ਕਰਾਂ ਸਿੱਖ ਇਤਿਹਾਸ ਦੀ ਸਭ ਤੋਂ ਪਹਿਲੀ ਸਿੱਖ ਸ਼ਹੀਦ ਔਰਤ ਉਹਦੇ ਪਰਿਵਾਰ ਦੇ 21 ਮੈਂਬਰ ਸ਼ਹੀਦ ਹੋਇਆ ਉਹਨਾਂ ਬਾਰੇ ਵੀ ਅਪਰ ਡਿਟੇਲ ਦੇ ਵਿੱਚ ਗੱਲ ਕਰਾਂਗੇ ਇਹਨਾਂ ਦੀ ਸ਼ਹੀਦੀ ਤੋਂ ਬਾਅਦ ਮੁਗਲ ਤੇ ਪਹਾੜੀ ਫੌਜਾਂ ਸਰਸਾ ਵੱਲ ਬਾਤੀਆਂ ਨੇ ਅੱਗੇ ਚੜ੍ਹੀ ਹੋਈ ਸਰਸਾ ਪਿੱਛੋਂ ਆ ਰੀਆਂ ਮੁਗਲਾਂ ਤੇ ਪਹਾੜੀਆਂ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਇੱਕ ਜਿਕਾਰਾ ਲਗਾ ਕੇ ਸਰਸਾ ਨਦੀ ਦੇ ਵਿੱਚ ਆਪਣਾ ਕੋੜਾ ਵੜ ਦਿੰਦੇ ਆ। ਪੋਤਾ ਮਹੀਨਾ ਸਰਸਾ ਦਾ برف ਵਰਗਾ ਠੰਡਾ ਪਾਣੀ ਕਿੱਦਾਂ ਸਰਵਾਈਵ ਕੀਤਾ ਹੋਗਾ। ਅੱਜ ਰਜਾਈਆਂ 'ਚ ਬੈਠੇ ਨਾ ਹੀਟਰ ਵਾਲੇ ਕਮਰਿਆਂ 'ਚ ਇਤਿਹਾਸ ਪੜ੍ਹਦੇ ਆ ਤੇ ਕਦੇ ਬਾਹਰ ਨਿਕਲ ਕੇ ਮਾਤਾ-ਕਿਆਤ ਵੀ ਨਾ ਕਿ ਟੁੱਟੀ ਛੱਡਿਆ ਹੋ ਤੇ ਥੱਲੇ ਹੱਥ ਕਰਕੇ ਦੇਖਿਓ ਪਤਾ ਲੱਗ ਜੂ ਕਿ ਇਤਿਹਾਸ ਦੇ ਪੰਨਿਆਂ 'ਚੋਂ ਨਿਕਲਦਾ ਕੀ ਹੈ। ਇੱਥੇ ਗੁਰੂ ਸਾਹਿਬ ਦਾ ਪਰਿਵਾਰ ਖੀਰੂ-ਖੀਰੂ ਹੋ ਗਿਆ। ਸਾਡਾ ਕਿਤੇ ਮੇਲੇ 'ਚ ਤੇ ਪੁੱਤ ਵਿਛੜ ਜਵੇ ਨਾ ਬੁਰਾ ਹਾਲ ਹੋ ਜਾਂਦਾ ਹੈ ਮਤਾਂਵਾਂ ਪਾਈ ਮਨੀ ਸਿੰਘ ਨਾ ਰੋਪੜਵਾਲ ਚਲੀਆਂ ਜਾਂਦੀਆਂ ਤੇ ਅੱਗੇ ਉਹਨਾਂ ਨੂੰ ਧੰਨਾ ਸਿੰਘ ਤੇ ਜਵਾਰ ਸਿੰਘ ਮਿਲਦੇ ਆ ਜੋ ਦਿੱਲੀ ਵਾਸੀ ਨੇ ਇੱਕ ਰਾਤ ਰੋਪੜ ਰਹਿ ਕੇ ਉਹਨਾਂ ਨਾਲ ਅੱਗੇ ਦਿੱਲੀ ਵੱਲ ਚਲੀਆਂ ਜਾਂਦੀਆਂ